ਦੇਖੋ, ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਉਹਨਾਂ ਨਾਲ ਜੁੜੇ ਆ ਆਗੂ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਕੱਠੇ ਹੋਈਏ।
ਹਾਂਜੀ,
ਪਰਿਵਾਰਵਾਦ ਦੀ ਜਿਹੜੀ ਰਾਜਨੀਤੀ ਹੈ, ਉਹਦਾ ਹੁਣ ਦੌਰ ਜਿਹੜਾ ਉਹ ਖਤਮ ਹੋ ਗਿਆ ਪੂਰੇ ਭਾਰਤ ਭਰ ਦੇ ਵਿੱਚੋਂ, ਔਰ ਇਸ ਗੱਲ ਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ। ਔਰ ਅਕਾਲੀ ਦਲ ਜੋ ਹੈ, ਇਹ ਆਮ ਲੋਕਾਂ ਦਾ ਅਕਾਲੀ ਦਲ ਸੀ, ਕਿਰਤੀਆਂ ਦਾ ਅਕਾਲੀ ਦਲ ਸੀ, ਕਿਸਾਨਾਂ ਦਾ ਅਕਾਲੀ ਦਲ ਸੀ, ਮਜ਼ਦੂਰਾਂ ਦਾ ਅਕਾਲੀ ਦਲ ਸੀ, ਛੋਟੇ ਦੁਕਾਨਦਾਰਾਂ ਦਾ ਅਕਾਲੀ ਦਲ ਸੀ। ਔਰ ਅਸੀਂ ਜਿਹੜਾ ਹੈ ਇਹਨੂੰ ਆਮ ਜਨ ਸਧਾਰਨ ਜਿਹੜਾ ਹੈ ਉਹ ਲੋਕਾਂ ਦੀ ਜਿਹੜੀ ਹੈ ਉਹ ਪਾਰਟੀ ਬਣਾਉਣਾ ਹੈ ਔਰ ਪੰਥ ਦੀ ਪ੍ਰਤੀਨਿਧ ਪਾਰਟੀ ਬਣਾਉਣਾ ਹੈ।
ਅੱਛਾ ਪ੍ਰਧਾਨ ਜੀ, ਜਦੋਂ ਤੋਂ ਅਕਾਲੀ ਦਲ ਹੋਂਦ ਵਿੱਚ ਆਇਆ, ਹੁਣ ਤੱਕ ਆਪਾਂ ਦੇਖ ਲਏ ਹਾਂ, ਆਪਣੇ ਉਨੱਤੀ ਤੋਂ ਵੱਧ ਜਿਹੜੀਆਂ ਜਥੇਬੰਦੀਆਂ ਅਲੱਗ-ਅਲੱਗ ਹੋ ਚੁੱਕੀਆਂ ਨੇ। ਹੁਣ ਤੁਸੀਂ ਮਤਲਬ ਉਹਨਾਂ ਨੂੰ ਇਕੱਠੇ ਕਰਨ ਦਾ ਕੀ ਤੁਸੀਂ ਕੀਤਾ ਉਪਰਾਲਾ ਕੀਤਾ?
ਅਸੀਂ ਕਰਾਂਗੇ ਜੀ, ਹਜੇ ਪਰਸੋਂ ਚੌਥੇ ਸਾਡੀ ਚੋਣ ਹੋਈ ਹੈ, ਆਉਣ ਵਾਲੇ ਸਮੇਂ 'ਚ ਉਪਰਾਲਾ ਕਰਾਂਗੇ। ਪੰਥ ਦੀਆਂ ਸਾਰੀਆਂ ਜਿਹੜੀਆਂ ਧਾਰਾਵਾਂ ਨੇ, ਉਹਨਾਂ ਨੂੰ ਅਸੀਂ ਇਕੱਠੀਆਂ ਕਰਕੇ ਚੱਲਣ ਦਾ ਯਤਨ ਕਰਾਂਗੇ।
ਸ਼ਤਾਬਦੀਆਂ ਅੱਗੇ ਆ ਰਹੀਆਂ ਨੇ ਜੀ, ਆਪਣੇ ਅੰਮ੍ਰਿਤਸਰ ਦੀ ਵੀ ਆ ਰਹੀ ਆ, ਗੁਰੂ ਤੇਗ ਬਹਾਦਰ ਜੀ ਦੀ ਆ ਰਹੀ ਆ ਸਿੱਧੀ, ਉਹਨਾਂ ਨੂੰ ਕਿਸ ਤਰੀਕੇ ਨਾਲ ਮਨਾਉਣ ਲਈ ਕੋਈ ਪ੍ਰੋਗਰਾਮ ਬਣਾਓਗੇ ਜੀ?
ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਅੱਛੀ ਤਰ੍ਹਾਂ ਵਿਚਾਰ ਕਰਾਂਗੇ। ਸਾਡੇ ਬਹੁਤ ਸੁਲਝੇ ਹੋਏ ਸਾਥੀ ਸਾਡੇ ਨਾਲ ਨੇ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਸ਼ਹਾਦਤ ਦਾ ਵਰ੍ਹਾ, ਉਹਨੂੰ ਅਸੀਂ ਬੜੀ ਸ਼ਿੱਦਤ ਦੇ ਨਾਲ ਮਨਾਵਾਂਗੇ। ਔਰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਜਾਵਾਂਗੇ ਔਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਫਲਸਫਾ, ਉਹਨਾਂ ਦਾ ਜੀਵਨ, ਇਹ ਵੀ ਸੰਗਤਾਂ ਨੂੰ ਦੱਸਾਂਗੇ ਔਰ ਜਿਹੜਾ ਨਾਲ ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ ਜੀ।
ਹਾਂ, ਤੇ ਉਹਨਾਂ ਦਾ ਸਵਾਗਤ ਕਰ ਦਿਓ
ਲੌਂਗੋਵਾਲ ਦੀ ਬਰਸੀ,
ਹੂੰ ਤੇ
ਉਹਨਾਂ ਦਾ ਸਵਾਗਤ ਉਹਨਾਂ ਨੂੰ ਸੱਦਾ ਦੇ ਦਿਓ।
ਲੌਂਗੋਵਾਲ ਦੀ ਬਰਸੀ ਮਤਲਬ ਆ ਰਹੀ ਹੈ ਹੁਣ, ਮਤਲਬ ਵੀਹ ਨੂੰ, ਤੇ ਉਹ ਬਣਾ ਰਹੇ ਲੈਵਲ।
ਜੀ ਜੀ ਜਾ ਰਹੇ, ਵੱਡੇ ਪੱਧਰ ਤੇ ਜਾ ਰਹੇ ਹਾਂ। ਔਰ ਅੰਤ ਦੇ ਵਿੱਚ ਮੈਂ ਸਰਦਾਰ ਹਰਿੰਦਰ ਸਿੰਘ ਜੀ ਖਾਲਸਾ, ਜਿਹੜੇ ਅੱਜ ਸਾਡੀ ਟੀਮ ਦੇ ਨਾਲ, ਸਾਡੇ ਕਾਫਲੇ ਦੇ ਨਾਲ ਜਿਹੜਾ ਹੈ ਉਹ ਸ਼ਾਮਲ ਹੋਏ ਨੇ, ਔਰ ਇਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ ਔਰ ਉਹ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਇੱਕ ਹੈਰਾਨੀਜਨਕ ਗੱਲ ਹੈ ਕਿ ਬਹੁਤ ਸਾਰੇ ਟਕਸਾਲੀ ਪਰਿਵਾਰਾਂ ਨੂੰ ਮਿਲੇ ਹਾਂ ਅਸੀਂ ਤੇ ਉਹਨਾਂ ਨੇ ਜਿਹੜੀਆਂ ਦਾਸਤਾਨਾਂ ਸਾਨੂੰ ਸੁਣਾਈਆਂ ਨੇ ਕਿ ਕਿਵੇਂ ਜਿਹੜਾ ਹੈ ਅਸੀਂ ਜ਼ਲਾਲਤ ਕਰਕੇ ਜਿਹੜਾ ਹੈ ਉਹ ਪਾਰਟੀ ਦਾ ਪੱਲਾ ਛੱਡਿਆ, ਉਹ ਰੌਂਗਟੇ ਖੜੇ ਕਰ ਦੇਣ ਵਾਲੀਆਂ। ਜਿਨ੍ਹਾਂ ਦੇ ਬਜ਼ੁਰਗਾਂ ਨੇ, ਜਿਨ੍ਹਾਂ ਦੇ ਪੁਰਖਿਆਂ ਨੇ ਅਕਾਲੀ ਦਲ ਲਈ ਆਪਣਾ ਖੂਨ ਡੋਲਿਆ, ਅਕਾਲੀ ਦਲ ਲਈ ਆਪਣੀਆਂ ਹੱਡੀਆਂ ਗਾਲੀਆਂ, ਅਕਾਲੀ ਦਲ ਲਈ ਆਪਣੇ ਘਰ ਜ਼ਮੀਨਾਂ ਕੁਰਕ ਕਰਾਈਆਂ, ਤੇ ਉਹਨਾਂ ਦੇ ਪਰਿਵਾਰਾਂ ਨੂੰ ਅਕਾਲੀ ਦਲ ਦੇ ਵਿੱਚੋਂ ਇਉਂ ਬਾਹਰ ਕਰ ਦਿੱਤਾ ਗਿਆ ਜਿਵੇਂ ਮੱਖਣ ਚੋਂ ਵਾਲ ਜਿਹੜਾ ਬਾਹਰ ਕੱਢ ਕੇ ਰੱਖੀਦਾ। ਤੇ ਅਸੀਂ ਉਹਨਾਂ ਪਰਿਵਾਰਾਂ ਦੀਆਂ ਸੇਵਾਵਾਂ ਜਿਹੜੀਆਂ ਹੈ ਉਹ ਆਪਣੇ ਇਸ ਮਿਸ਼ਨ ਦੇ ਲਈ ਜ਼ਰੂਰ ਲਵਾਂਗੇ।
ਅੱਛਾ ਪ੍ਰਧਾਨ ਜੀ, ਆਖਰੀ ਸਵਾਲ ਆ, ਅਕਾਲੀ ਦਲ ਦੇ ਛੱਡ ਕੇ ਜਿਹੜੇ ਆਗੂ ਗਏ ਆ ਹੋਰ ਹੈਗਾ ਪਾਰਟੀਆਂ ਵਿੱਚ, ਕੀ ਤੁਸੀਂ ਉਹਨਾਂ ਨੂੰ ਹੈਗਾ ਵਾਪਸ ਹੈਗਾ ਲੈ ਕੇ ਆਉਣ ਵਿੱਚ ਕੁਝ ਕਰੋਗੇ?
ਤੇ ਉਹਨਾਂ ਨੂੰ ਅਪੀਲ ਕਰ ਦਿਓ।
ਜੀ ਬਿਲਕੁਲ ਬਿਲਕੁਲ ਉਹੀ ਕਰ ਰਹੇ ਹਾਂ ਜੀ, ਅਸੀਂ ਘਰ ਵਾਪਸੀ ਦੀ ਅਪੀਲ ਕਰ ਰਹੇ ਹਾਂ। ਇਹ ਜਿਹੜੀ ਸਾਡੀ Shiromani Akali Dal ਸਾਡੀ ਪਾਰਟੀ ਜਿਹੜੀ ਬਣੀ ਹੈ, ਪੁਨਰ ਸਥਾਪਨ ਹੋਈ ਹੈ, ਇਹ ਘਰ ਹੈ ਸਾਡਾ ਔਰ ਅਸੀਂ ਸਭ ਨੂੰ ਇਸ ਘਰ ਦੇ ਵਿੱਚ ਆਉਣ ਦੀ ਜਿਹੜੀ ਹੈ ਉਹ ਅਪੀਲ ਕਰ।
ਮੇਰਾ ਮੇਰਾ ਲਾਸਟ ਸਵਾਲ ਸੀ, ਜਥੇਬੰਦੀ ਜਿਹੜੀ ਬਣ ਜਾ ਰਹੀ ਆ, ਮਤਲਬ ਕਦੋਂ ਬਣ ਜੇਗੀ ਮਤਲਬ?
ਬਸ ਮਹੀਨਾ ਕੁ ਲੱਗ ਜਾਂਦਾ ਜੀ, ਕਿਉਂਕਿ ਸਾਥੀਆਂ ਦੀ ਸਲਾਹ ਲੈਣੀ ਹੈ, ਮਸ਼ਵਰੇ ਕਰਨੇ ਨੇ। ਅਸੀਂ ਜਲਦਬਾਜ਼ੀ ਦੇ ਵਿੱਚ ਕੋਈ ਡਿਸੀਜਨ ਜਿਹੜਾ ਹੈ ਉਹ ਕਰਨ ਦੀ ਝਾਕ ਨਹੀਂ ਰੱਖਦੇ, ਅਸੀਂ ਸਲਾਹ ਦੇ ਨਾਲ ਜਿਹੜਾ ਹੈ ਉਹ ਕਰਾਂਗੇ।
ਕਿੰਨੇ ਕੁ ਫੋਨ, ਕਿੰਨੇ ਕੁ ਤੁਹਾਨੂੰ ਮਤਲਬ ਬਾਹਰੋਂ ਮਤਲਬ ਜਿਹੜੇ ਉਧਰ ਬੈਠੇ ਨੇ ਜਾਂ ਉਧਰ ਬੈਠੇ ਨੇ, ਤੁਹਾਡੇ ਨਾਲ ਆਉਣ ਨੂੰ ਤਿਆਰ ਹੋਏ ਹੋਣੇ?
ਬੜੇ ਹੈ ਜੀ, ਬੜੇ ਹੈ ਜੀ, ਬਹੁਤ ਹੈ ਜੀ, ਬਹੁਤ ਵੱਡੀ ਗਿਣਤੀ ਹੈ ਜੀ।
ਬੜੀ ਗਿਣਤੀ ਹੈ, ਜਿਵੇਂ ਖਾਲਸਾ ਜੀ ਮਤਲਬ ਮਾਫ ਮਾਫ ਕਰਨਾ ਵੀ ਅੱਜ ਆ ਗਏ ਨੇ, ਬਹੁਤ ਵੱਡੀ ਗੱਲ ਹੈ।
ਇਹਨਾਂ ਦਾ ਸਵਾਗਤ ਹੈ ਜੀ ਔਰ ਇਹਨਾਂ ਦੀ ਸਾਨੂੰ ਜ਼ਰੂਰਤ ਸੀ।
ਸਰ
ਹਾਏ,
ਸਰ ਚੋਣ ਨਿਸ਼ਾਨ ਸਰ ਕਦੋਂ ਤੱਕ ਮਿਲੇਗਾ?
ਉਹ ਕੋਈ ਨਹੀਂ ਜੀ, ਜਦੋਂ ਪਾਰਟੀ ਦਾ ਸਾਡਾ ਢਾਂਚਾ ਬਣ ਗਿਆ ਫਿਰ ਸਾਰੀ ਉਸ ਤੋਂ ਬਾਅਦ ਅਸੀਂ ਗਤੀਵਿਧੀ ਚਲਾਵਾਂਗੇ। ਹਾਂ, ਇੱਕ ਆ ਸਾਡਾ ਹੀਰਾ ਮੇਜਰ ਸਿੰਘ, ਔਰ ਮੈਂ ਮਨ ਵੀ ਜਿਹੜਾ ਗੱਲ ਕਰਨ ਤੋਂ ਦੁਖਦਾ ਹੈ, ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਉਹਨਾਂ ਨੇ ਫੈਡਰੇਸ਼ਨ ਕਾਇਮ ਕੀਤੀ ਸੀ ਤੇ ਉਹਨਾਂ ਦੀ ਪੰਥ ਨੂੰ ਬੜੀ ਵੱਡੀ ਦੇਣ ਹੈ ਔਰ ਬੜੇ ਲਿਆਕਤ ਵਾਲੇ ਸੀ।
ਬਹੁਤ ਵੱਡਾ ਜਨੈਰ ਹੈ ਜੀ ਉਹਦਾ। ਆਏ ਹਾਏ, ਬਹੁਤ ਵਧੀਆ ਆਦਮੀ ਆ, ਇਹਦੀ ਬਾਂਹ ਸੀ ਸੱਜੀ।
ਉਹ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੇ ਸਥਾਨ ਦੇ ਉੱਤੇ ਭਾਈ ਮੇਜਰ ਸਿੰਘ ਜੀ ਨੇ, ਔਰ ਇਹ ਵੀ ਸਾਡੇ ਕਾਫਲੇ ਦੇ ਨਾਲ ਜੁੜੇ ਆ।